ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਮਿੱਤਰੋ ਆ ਗਏ ਤੇ MP ਦੇ ਵਿੱਚ, MP Madhya Pradesh. ਤੇ ਆਪਾਂ ਖੜੇ ਸੀ ਸਾਢੇ ਕੁ ਛੇ ਵਜੇ ਮਿੱਤਰੋ, ਆਪਾਂ ਉਰੇ ਆ ਪਹੁੰਚ ਗਏ ਤੇ ਤੇ ਹੁਣ ਵੱਜ ਰਹੇ ਨੇ ਸੱਤ। ਇਸ ਟਾਈਮ ਆਪਾਂ ਬਲੌਗ ਸ਼ੁਰੂ ਕਰ ਰਹੇ ਹਾਂ MP ਦਾ ਢਾਬਾ ਲੱਸੀ ਮੱਖਣ ਵਾਲਿਆਂ ਦਾ। ਤੇ ਸਵੇਰ ਦਾ ਟਾਈਮ, ਵਿਊ ਚੈੱਕ ਕਰੋ ਮਿੱਤਰੋ, ਵਧੀਆ। ਤੇ ਉੱਧਰ ਸੂਰਜ ਦੇਵਤਾ ਵੀ ਪ੍ਰਗਟ ਹੋਣ ਵਾਲਾ ਹੈ। ਤੇ ਇਹ ਨੇ ਆਪਣੇ ਲੱਸੀ ਮੱਖਣ ਵਾਲੇ ਤੇ ਆਪਣੀ ਵਿਊ ਚੈੱਕ ਕਰੋ ਮਿੱਤਰੋ, ਸਵੇਰ ਟਾਈਮ ਆ ਰਹੀ ਆ ਵਧੀਆ ਕਿ ਨਹੀਂ ਲੱਗ ਰਹੀ ਆ ਵਧੀਆ ਵੀਡੀਓ ਵੀਡੀਓ ਸੌਰੀ ਟਰੱਕ ਆਪਣਾ ਤੇ ਆ ਪਿੱਪਲ। ਬਾਕੀ ਮਾਰਦੇ ਆ ਗੱਡੀ ਤੇ ਕੱਪੜਾ ਕੁੱਪੜਾ। ਆਪਣੀ ਡਿਊਟੀ ਹੋ ਗਈ ਆਫ ਤੇ ਉਹ ਛੋਟਾ ਹੋ ਗਿਆ ਫਰੈਸ਼ ਵਾਸਤੇ। ਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦੀ, ਦਿੰਦੇ ਹਾਂ ਤੁਹਾਨੂੰ ਅੱਗੇ ਦੀ ਅਪਡੇਟ। ਤੇ ਚੈੱਕ ਆਪਾਂ ਆ ਗਏ ਤੇ ਦੋਸਤੋ ਜ਼ਿਮੀਂਦਾਰ ਢਾਬੇ ਤੇ। ਇੱਥੇ ਕੱਲ ਪਰਸੋਂ ਜਿਹੜਾ ਆਪਾਂ ਨੇ ਭਵਾਨੀਗੜ੍ਹ ਆਪਣੇ ਟਾਇਰ ਲੱਤਾ ਸੀ, ਹੋ ਗਿਆ ਸੀ ਪੈਂਚਰ ਲੈਫਟ ਵਾਲਾ। ਗੱਡੀ ਨੂੰ ਗਰੀਸ ਗਰੂਸ ਕਰਾ ਕੇ ਤੇ ਰਸਤੇ 'ਚ ਪੈਂਚਰ ਹੋ ਗਿਆ ਸੀ ਤੇ ਆਪਾਂ ਲੱਗਿਆ ਉਹਨੂੰ ਪੈਂਚਰ ਲਵਾਉਣ। ਆਪਾਂ ਆਏ ਹੋਏ ਸੀ ਹੁਣ ਜ਼ਿਮੀਂਦਾਰ ਢਾਬਿਆਂ ਤੇ, ਢਾਬੇ ਤੇ। ਉਹ ਢਾਬਾ ਇੱਧਰ ਰੋਡ ਚੱਲ ਰਿਹਾ ਮਿੱਤਰੋ। ਥੋੜੇ ਟਾਈਮ ਬਾਅਦ ਪਤਾ ਲੱਗਿਆ ਇੱਥੇ ਧਮਾਕਾ ਹੋਇਆ। ਆਹ ਰੋਡ ਆ ਮਿੱਤਰੋ, ਤੇ ਆ ਇੱਧਰ ਜਾ ਰਿਹਾ ਇੰਦੌਰ, ਇੱਧਰ ਜਾ ਰਿਹਾ ਆਪਣਾ ਰਤਲਾਮ ਵਗੈਰਾ, ਰਤਲਾਮ। ਤੇ ਆਹ ਹੈਗੀ ਆ ਟਾਇਰ ਪੈਂਚਰ ਵਾਲੀ ਦੇ ਆ ਬਿਹਾਰੀ ਟਾਇਰ ਆ। ਤੇ ਪਤਾ ਲੱਗਿਆ ਕਿ ਜਿਹੜੀ ਕਹਿੰਦੇ ਆਪਾਂ ਟੀਪ ਉਹਨਾਂ ਨੇ ਪਾਈ ਦੀ, ਆਪਾਂ ਨੇ ਲੱਤਾ ਸੀ ਸੈਕਿੰਡ ਹੈਂਡ ਟਾਇਰ, ਆ ਟਾਇਰ ਲੱਤਾ ਦੀ, ਇਹ ਚ ਪਾਤੀ ਉਹਨੇ ਟੀਪ ਗਲਤ, ਟੀਪ ਟੂਟੀ ਕੋਲੋਂ ਝੜੀ ਹੋਈ ਸੀ।
वापस कीजिएगा, ले जाइएगा।
ਵਾਪਸ ਕਰਾਂਗੇ ਉਹਦੀ ਟੀਪ ਯਾਰ।
ले जाइएगा, बोलिएगा दे दो, मिल जाएगा तो फिर आएगा गाड़ी में तो काम दे।
ਨਾ ਹਮਾਰੇ ਸ਼ਹਿਰ ਸੇ ਹੀ ਡਲਵਾਇਆ ਥਾ। ਤੇ ਉਹ ਫਾਈਨਲੀ ਦੋਸਤੋ ਡੀਜ਼ਲ ਡੂਜ਼ਲ ਪਾ ਕੇ ਆਪਾਂ ਗੱਡੀ ਹੋ ਗਈ ਸੀ ਰੈਡੀ ਤੇ ਆਪਾਂ ਵੀ ਨਹਾ ਧੋ ਲਏ ਤੇ ਹੁਣ ਚੱਲਣ ਦੀ ਤਿਆਰੀ ਆ। ਬਸ ਰੋਟੀਆਂ ਖਾ ਲੱਗੇ ਆ, ਉਸ ਤੋਂ ਬਾਅਦ ਚੱਲਦੇ ਆਪਾਂ ਗੱਡੀ ਲੈ ਕੇ।
ਹਾਂਜੀ ਮਿੱਤਰੋ, ਰੋਟੀ ਪਾਣੀ ਖਾ ਲਿਆ ਸੀ ਆਪਾਂ ਨੇ। ਰੋਟੀ ਪਾਣੀ ਖਾ ਕੇ ਆ ਗਏ ਸੀ ਗੱਡੀ ਕੋਲੇ ਤੇ ਹੁਣ ਲੱਗਿਆ ਆਪਾਂ ਚੱਲਣ, ਚੱਲਣ ਦੀ ਤਿਆਰੀ ਆ ਹੁਣ ਬਸ। ਪੈਸੇ ਪੂਸੇ ਤਿੰਨ ਸੌ ਕਿਲੋਮੀਟਰ ਹੈਗਾ ਸੀ ਉਰੋਂ ਧੁਲੀਆ, ਧੁਲੀਏ ਖਾਲੀ ਕਰਕੇ ਫਿਰ ਖਾਲੀ ਕਰਨੀ ਆਪਾਂ ਨੇ ਕਾਪਰ ਗਾਉਂ, ਕੁੱਪਰ ਗਾਉਂ, ਕੁੱਪਰ ਗਾਉਂ ਖਾਲੀ ਕਰਕੇ ਫਿਰ ਜਾਣਾ ਪੂਨੇ। ਤਿੰਨ ਡਿਲੀਵਰੀਆਂ ਨੇ, ਹੁਣ ਪਤਾ ਲੱਗਿਆ ਮੈਨੂੰ ਤਾਂ, ਪਹਿਲਾਂ ਦੱਸਿਆ ਨਹੀਂ ਛੋਟੇ ਭਾਈ ਨੇ, ਉਹ ਲਿਆ ਸੀ ਲੋਡ ਕਰਕੇ। ਤੇ ਚਲੋ ਕੋਈ ਗੱਲ ਨਹੀਂ, ਸਟਾਰਟ ਕਰਾਂਗੇ ਧੁਲੀਏ ਤੋਂ, ਧੁਲੀਏ ਪਹੁੰਚ ਜਾਂਗੇ ਰਾਤ ਨੂੰ, ਉਹਦੇ ਪਿੱਛੋਂ ਖਾਲੀ ਕਰਕੇ ਉਸ ਤੋਂ ਬਾਅਦ ਚੱਲ ਪਏ ਦੇ ਮਿੱਤਰੋ ਆਪਾਂ ਗੱਡੀ ਲਾ ਕੇ। ਵਿਊ ਚੈੱਕ ਕਰੋ ਮਿੱਤਰੋ। ਆਪਾਂ ਆ ਗਏ ਮਿੱਤਰੋ ਲੱਬੜ ਬਾਈਪਾਸ ਤੇ, ਸਿੱਧਾ ਰੋਡ ਜਾ ਰਿਹਾ ਇੰਦੌਰ ਤੇ ਆਪਾਂ ਇੱਥੋਂ ਡਰਾਈਵਰ ਸਾਈਡ ਟਰਨ ਮਾਰ ਦਾਂਗੇ ਸਿੱਧਾ ਲੱਬੜ ਬਾਈਪਾਸ। ਬਾਕੀ ਤੁਹਾਨੂੰ ਲਵੇ ਜਾ ਕੇ ਦਿਖਾਉਂਦੇ ਆ। ਇਹ ਆ ਗਿਆ ਮਿੱਤਰੋ ਲੱਬੜ ਬਾਈਪਾਸ, ਦਿਨੇ ਵੀ ਦੇਖ ਸਕਦੇ ਹੋ ਗੱਡੀ ਬਹੁਤ ਘੱਟ ਰੋਡ ਤੇ ਚੱਲਦੀ ਆ। ਤੇ ਮੰਨ ਲਓ ਦਸ ਕੁ ਵਜੇ ਤੱਕ ਹੱਦ ਆ, ਉਸ ਤੋਂ ਬਾਅਦ ਤਾਂ ਵੀ ਇਕੱਲੀ ਗੱਡੀ ਚੱਲਦੀ ਆ। ਜਿਹਦੇ ਉੱਤੇ ਮੰਨ ਲਓ ਕੱਚਾ ਫਰੂਟ ਜਾਂ ਕੱਚਾ ਮਾਲ ਲੋਡ ਹੁੰਦਾ, ਉਹੀ ਗੱਡੀ ਚੱਲਦੀ ਆ ਰਾਤ ਨੂੰ। ਬਾਕੀ ਸੁੱਕੇ ਮਾਲ ਵਾਲੀ ਗੱਡੀ ਤਾਂ ਜ਼ੋਰ ਮਾਰ ਕੇ ਨੌ ਕੁ ਵਜੇ ਤੱਕ ਚੱਲਦੀ ਆ, ਉਸ ਤੋਂ ਬਾਅਦ ਰੁਕ ਜਾਂਦੀਆਂ ਨੇ। ਫਾਈਨਲੀ ਮਿੱਤਰੋ ਆਪਾਂ ਉਤਰੇ ਸੀ ਗੁਜਰੀ ਤੇ ਮਊ ਘਾਟ, ਮਊ ਦੋਨੇ ਘਾਟ ਉਤਰ ਕੇ ਆਪਾਂ ਆ ਗਏ ਸੀ ਬਾਬੇ ਦੇ ਢਾਬੇ ਤੇ। ਤੇ ਹੁਣ ਲੱਗਿਆ ਆਪਣੀ ਗੱਡੀ ਦੀ ਸਾਫ ਸਫਾਈਆ ਕਰਨ। ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।